ਗਵਾਲੀਅਰ ਤੋਂ ਗੁਰੂ ਜੀ ਦਿੱਲੀ ਪੁੱਜੇ। ਇੱਥੇ ਆਪ ਨੇ ਉਸੇ ਪੁਰਾਣੀ ਜਗ੍ਹਾ ਮਜਨੂੰ ਟਿੱਲੇ ਨੇੜਲੇ ਬਾਗ ਵਿੱਚ ਡੇਰਾ ਲਾਇਆ। ਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਪਹੁੰਚਣ ਲੱਗੇ। ਜਹਾਂਗੀਰ ਵੀ ਚੱਲ ਕੇ ਦਰਸ਼ਨਾਂ ਨੂੰ ਆਇਆ। ਗੁਰੂ ਜੀ ਦੇ ਬੋਲ ਅਤੇ ਵਿਹਾਰ ਵਿੱਚ ਕੋਈ ਕੁੜੱਤਣ ਨਾ ਵੇਖ ਕੇ ਉਸ ਦਾ ਦਿਲ ਗੁਰੂ ਜੀ ਵੱਲੋਂ ਸਾਫ਼ ਹੋ ਗਿਆ। ਉਸ ਨੇ ਗੁਰੂ ਜੀ ਦੀ ਨਜ਼ਰਬੰਦੀ ਬਾਰੇ ਅਫ਼ਸੋਸ ਪ੍ਰਗਟ ਕੀਤਾ। ਜਹਾਂਗੀਰ ਨੂੰ ਵਜ਼ੀਰ ਖਾਂ ਅਤੇ ਸਾਈਂ ਮੀਆਂ ਮੀਰ ਜੀ ਦੇ ਦੱਸਣ ਤੇ ਪਤਾ ਲੱਗਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਬਾਰੇ ਦੀਵਾਨ ਚੰਦੂ ਲਾਲ ਉਸ ਨੂੰ ਝੂਠੀਆਂ ਖਬਰਾਂ ਦਿੰਦਾ ਰਿਹਾ ਹੈ। ਚੰਦੂ ਲਾਲ ਨੇ ਗੁਰੂ ਜੀ ਪਾਸੋਂ ਜਾਤੀ ਬਦਲਾ ਲੈਣ ਲਈ ਹੀ ਬਾਦਸ਼ਾਹ ਨੂੰ ਇਹ ਝੂਠੀਆਂ ਸੂਚਨਾਵਾਂ ਦਿੱਤੀਆਂ ਅਤੇ ਗੁਰੂ ਸਾਹਿਬ ਨੂੰ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਹੁਕਮ ਹਾਸਲ ਕੀਤਾ। ਅਸਲੀਅਤ ਜਾਣ ਕੇ ਜਹਾਂਗੀਰ ਨੇ ਗੁਰੂ ਹਰਗੋਬਿੰਦ ਜੀ ਅੱਗੇ ਇਸ ਵੱਲੋਂ ਵੀ ਆਪਣੇ ਰੰਜ ਅਤੇ ਅਫ਼ਸੋਸ ਦਾ ਪ੍ਰਗਟਾਵਾ ਕੀਤਾ। ਜਹਾਂਗੀਰ ਹੁਣ ਗੁਰੂ ਜੀ ਦਾ ਦੋਸਤਾਂ ਵਾਂਗ ਆਦਰ ਸਨਮਾਨ ਕਰਦਾ ਸੀ। ਉਸ ਨੇ ਕਾਫ਼ੀ ਸਾਰਾ ਸਮਾਂ ਗੁਰੂ ਜੀ ਨੂੰ ਆਪਣੇ ਪਾਸ ਰੱਖਿਆ। ਉਹ ਉਹਨਾਂ ਨਾਲ ਸ਼ਿਕਾਰ ਖੇਡਣ ਜਾਂਦਾ, ਕਈ ਰਾਜਸੀ ਮਾਮਲਿਆਂ ਬਾਰੇ ਮਸ਼ਵਰਾ ਕਰਦਾ। ਗੁਰੂ ਜੀ ਸੰਗਤ ਦੇ ਅਸਰ ਨਾਲ ਜਹਾਂਗੀਰ ਦੇ ਦਿਲ ਵਿੱਚੋਂ ਮਜ਼ਹਬੀ ਕੱਟੜਤਾ ਘਟਦੀ ਗਈ ਅਤੇ ਉਸ ਦਾ ਹਿੰਦੂਆਂ ਅਤੇ ਸਿੱਖਾਂ ਵੱਲ ਰਵੱਈਆ ਕਾਫ਼ੀ ਨਰਮ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।